ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ class8th ਦਾ ਪਹਿਲਾ chapter ਕਰਾਂਗੇ, ਪਰਿਮੇਯ ਸੰਖਿਆਵਾਂ, ਠੀਕ ਹੈ। ਤੇ ਇਹਦੇ ਵਿੱਚ ਕੁਝ ਐਗਜ਼ਾਮਪਲਾਂ ਵੀ ਆਉਣਗੀਆਂ ਜੋ ਮੈਂ ਤੁਹਾਨੂੰ ਕਰਵਾਉਂਗਾ ਨਾਲ ਨਾਲ, ਤੇ ਲਾਸਟ ਦੇ ਵਿੱਚ ਤੁਹਾਨੂੰ ਪ੍ਰੈਕਟਿਸ ਕਰਨ ਲਈ ਕੁਝ ਸਵਾਲ ਹੋਣਗੇ, ਠੀਕ ਹੈ। ਪਰਿਮੇਯ ਸੰਖਿਆਵਾਂ ਵਿੱਚ ਆਪਣੇ ਸਭ ਤੋਂ ਪਹਿਲਾਂ ਪਰਿਮੇਯ ਸੰਖਿਆਵਾਂ ਹੁੰਦੀਆਂ ਕੀ ਨੇ? ਜਿਹੜੀਆਂ ਸੰਖਿਆਵਾਂ p ਬਟੇ q ਦੇ ਰੂਪ ਵਿੱਚ ਹੋਣ ਅਤੇ ਪੀ ਕਿਊ ਸੰਪੂਰਨ ਸੰਖਿਆਵਾਂ। ਸੰਪੂਰਨ ਸੰਖਿਆਵਾਂ ਕਿਹੜੀਆਂ ਹੁੰਦੀਆਂ ਨੇ? ਜਿਨ੍ਹਾਂ ਵਿੱਚ ਜ਼ੀਰੋ, ਮਾਈਨਸ ਵਨ, ਮਾਈਨਸ ਟੂ ਜਾਂ ਪਲੱਸ ਵਾਲੀਆਂ ਵੀ ਸੰਖਿਆਵਾਂ ਨਾਲ ਹੋਣ, ਮਤਲਬ ਸੰਪੂਰਨ ਸੰਖਿਆਵਾਂ ਹੋਣ, ਕੁਛ ਵੀ ਹੋ ਸਕਦਾ, ਠੀਕ ਹੈ। ਜਿਵੇਂ ਮਾਈਨਸ ਟੂ ਬਟੇ ਫਾਈਵ, ਦਸ ਬਟੇ ਸੱਤ, ਠੀਕ ਹੈ, ਹਨ, ਅਤੇ q not equal to zero ਹੋਵੇ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਪਰਿਮੇਯ ਸੰਖਿਆਵਾਂ। ਕਹਿਣ ਦਾ ਮਤਲਬ ਕਿ ਜ਼ੀਰੋ ਕਿਊ ਜ਼ੀਰੋ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇਕਰ ਜ਼ੀਰੋ ਬਣ ਗਿਆ ਫਿਰ ਤਾਂ ਉਹ ਸੰਖਿਆ ਹੀ ਪਰਿਮੇਯ ਨਹੀਂ ਰਹੀ, ਕਿਉਂਕਿ ਇਹਦੇ ਵਿੱਚ p ਬਟੇ q ਨਹੀਂ ਹੋਇਆ, ਠੀਕ ਹੈ। ਜਿਵੇਂ ਕਿ ਮਾਈਨਸ ਦੋ ਬਟੇ ਪੰਜ, ਦਸ ਬਟੇ ਸੱਤ। ਕੁਝ ਇਹਦੇ ਜੋ ਕਹਿੰਦੇ ਪ੍ਰੋਪਰਟੀਜ਼ ਨੇ ਲਾ ਲਓ, ਠੀਕ ਹੈ। ਸਾਰੀਆਂ ਕੁਦਰਤੀ ਸੰਖਿਆਵਾਂ ਪਰਿਮੇਯ ਸੰਖਿਆਵਾਂ ਹੁੰਦੀਆਂ ਹਨ। ਕੁਦਰਤੀ ਸੰਖਿਆਵਾਂ ਕਿਹੜੀਆਂ ਹੁੰਦੀਆਂ ਨੇ? ਜਿਵੇਂ ਕਿ one, two, three, four, up to so on, ਠੀਕ ਹੈ। ਤੇ ਸਾਰੀਆਂ ਪੂਰਨ ਸੰਖਿਆਵਾਂ ਪਰਿਮੇਯ ਸੰਖਿਆਵਾਂ ਦੇ ਪੂਰਨ ਸੰਖਿਆਵਾਂ ਦੇ ਵਿੱਚ ਇੱਕ ਐਡ ਕਿਹੜਾ ਹੋ ਜਾਂਦਾ? ਜ਼ੀਰੋ। ਤੇ ਸਾਰੀਆਂ ਸੰਪੂਰਨ ਸੰਖਿਆਵਾਂ ਪਰਿਮੇਯ ਸੰਖਿਆਵਾਂ ਹੁੰਦੀਆਂ ਨੇ। ਪਰਿਮੇਯ ਸੰਪੂਰਨ ਸੰਖਿਆਵਾਂ ਤੁਹਾਨੂੰ ਦੱਸਤੀਆਂ ਸੀ, ਜਿਹਦੇ ਵਿੱਚ ਮਾਈਨਸ ਵੀ ਨਾਲ ਐਡ ਹੋ ਜੇ, ਠੀਕ। ਅੱਛਾ, ਇਹ chapter ਵਿੱਚ ਆਪਣੇ ਕੀ ਕੀ ਕਰਨਾ? ਸਭ ਤੋਂ ਪਹਿਲਾਂ ਚੈੱਕ ਕਰਾਂਗੇ, ਮਤਲਬ ਸਿੱਖਾਂਗੇ ਪਰਿਮੇਯ ਸੰਖਿਆਵਾਂ ਦਾ ਜੋੜ, ਫਿਰ ਘਟਾਓ, ਫਿਰ ਗੁਣਾ, ਫਿਰ ਭਾਗ, ਇੱਕ ਇੱਕ ਕਰਕੇ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਪਰਿਮੇਯ ਸੰਖਿਆਵਾਂ ਦਾ ਜੋੜ। ਪਰਿਮੇਯ ਸੰਖਿਆਵਾਂ ਦੇ ਜੋੜ ਦੇ ਵਿੱਚ ਕੀ ਹੁੰਦੀ ਹੈ? ਤੁਹਾਨੂੰ ਐਲਸੀਐਮ ਆਉਣਾ ਚਾਹੀਦਾ। ਹੁਣ ਦੇਖੋ, ਇਹਦੇ ਵਿੱਚ ਦੋਨੋਂ ਹਰ ਕੀ ਨੇ? ਸੇਮ ਨੇ। ਤਾਂ ਜੇਕਰ ਹਰ ਸੇਮ ਹੁੰਦੇ ਨੇ ਤੇ ਅੰਸ਼ ਆਪਾਂ ਡਾਇਰੈਕਟ ਪਲੱਸ ਕਰ ਸਕਦੇ ਹਾਂ। ਜਿਵੇਂ ਦੋ ਤੇ ਤਿੰਨ, ਪੰਜ ਬਟੇ ਸੱਤ, ਇਹ ਤੁਹਾਡਾ ਆਨਸਰ, ਠੀਕ ਹੈ। ਇਹ ਤਾਂ ਈਜ਼ੀ ਸੀ। ਅੱਗੇ next, minus four upon eleven plus minus three ਬਟੇ ਇਲੈਵਨ। ਹੁਣ ਇੱਥੇ ਧਿਆਨ ਰੱਖਣਾ ਮਾਈਨਸ ਆ, ਪਹਿਲਾਂ ਆਪਾਂ ਇਹਨੂੰ ਹੱਲ ਕਰਾਂਗੇ। Plus minus minus, minus four ਬਟੇ ਇਲੈਵਨ, ਪਲੱਸ ਮਾਈਨਸ ਮਾਈਨਸ ਤਿੰਨ ਬਟੇ ਗਿਆਰਾਂ। ਹਰ ਤਾਂ ਸੇਮ ਨੇ, ਹਰ ਸੇਮ ਲਿਖ ਲਾਂਗੇ। ਹੁਣ ਇੱਥੇ ਮਾਈਨਸ ਮਾਈਨਸ ਪਲੱਸ ਹੋ ਜੂ, ਮਾਈਨਸ ਸੈਵਨ ਤੁਹਾਡਾ ਆਨਸਰ, ਠੀਕ ਹੈ। ਹੁਣ ਜੋ ਨੈਕਸਟ ਸਵਾਲ ਹੈ, ਇਹਦੇ ਵਿੱਚ ਦੋਨੋਂ ਹਰ ਅਲੱਗ-ਅਲੱਗ ਨੇ। ਆਪਾਂ ਜਾਂ ਤਾਂ ਇਹਦਾ ਐਲਸੀਐਮ ਕਰ ਕਰ ਸਕਦੇ ਹਾਂ ਜਾਂ ਇਹਨਾਂ ਦੋਨਾਂ ਦੇ ਹਰ ਬਰਾਬਰ ਕਰਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਐਲਸੀਐਮ। ਐਲਸੀਐਮ ਕਿਵੇਂ ਕਰੀਦਾ ਹੁੰਦਾ? ਪਹਿਲਾਂ ਬਾਰਾਂ ਲਿਖ ਲਓ, ਮਾਈਨਸ ਫੋਰ। ਦੋਨੋਂ ਕਿਹੜੇ ਟੇਬਲ 'ਤੇ ਜਾ ਰਹੇ ਨੇ? ਫੋਰ 'ਤੇ। ਚਾਰ ਤੇ ਬਾਰਾਂ, ਫੋਰ ਏਕਮ ਫੋਰ, ਠੀਕ ਹੈ। ਅੱਗੇ ਦੋਨੋਂ ਸੇਮ ਨਹੀਂ ਜਾ ਰਹੇ, ਤਾਂ ਆਪਾਂ ਸਿੱਧਾ ਕੀ ਕਰਾਂਗੇ? ਗੁਣਾ। ਚਾਰ ਤੀਏ ਬਾਰਾਂ, ਮਤਲਬ ਇਹਦਾ ਐਲਸੀਐਮ ਆ ਗਿਆ ਬਾਰਾਂ। ਮਤਲਬ ਜੇ ਐਲਸੀਐਮ ਦੇ ਬਾਰਾਂ ਆਉਣ ਦਾ ਮਤਲਬ ਇਹ ਹੈ ਕਿ ਹਰ ਦੇ ਵਿੱਚ ਆਪਾਂ ਦੋਨਾਂ ਪਾਸੇ ਬਾਰਾਂ ਬਣਾਵਾਂਗੇ। ਇਸ ਸਾਈਡ ਬਾਰਾਂ ਬਣਿਆ ਹੋਇਆ, ਇਸ ਨੂੰ ਸੇਮ ਲਿਖ ਲਓ, ਪਲੱਸ। ਹੁਣ ਇਹਨੂੰ ਬਾਰਾਂ ਬਣਾਉਣਾ, ਆਪਾਂ ਨੂੰ ਪਤਾ ਇਹਨੂੰ ਤਿੰਨ ਨਾਲ ਗੁਣਾ ਕਰਕੇ ਕਿੰਨਾ ਬਣ ਜੂ ਇਹ? ਬਾਰਾਂ। ਪਰ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਕਿ ਜੇਕਰ ਨੀਚੇ ਤਿੰਨ ਨਾਲ ਤੁਸੀਂ ਗੁਣਾ ਕਰਦੇ ਹੋ ਤਾਂ ਉੱਪਰ ਵੀ ਤਿੰਨ ਨਾਲ ਗੁਣਾ ਕਰਨੀ ਹੀ ਕਰਨੀ ਹੈ, ਠੀਕ ਹੈ। ਤਾਂ ਥ੍ਰੀ ਇੰਟੂ ਥ੍ਰੀ ਨਾਈਨ, ਚਾਰ ਤੇ ਬਾਰਾਂ, ਠੀਕ ਹੈ। ਹਰ ਬਰਾਬਰ ਹੋ ਗਏ, ਉੱਪਰ ਨੂੰ ਜੋੜ ਦਿਓ। ਨੌ ਤੇ ਪੰਜ ਕਿੰਨੇ ਹੋ ਗਏ? ਨੌ ਤੇ ਪੰਜ ਚੌਦਾਂ ਬਟੇ ਬਾਰਾਂ ਤੁਹਾਡਾ ਆਨਸਰ, ਠੀਕ। ਹੁਣ ਨੈਕਸਟ ਪੰਦਰਾਂ ਤੇ ਵੀਹ, ਪਹਿਲਾਂ ਐਲਸੀਐਮ ਕੱਢਾਂਗੇ। ਆਪਾਂ ਨੂੰ ਪਤਾ ਪੰਦਰਾਂ ਤੇ ਵੀਹ ਕਿਹੜੇ ਪਹਾੜੇ 'ਤੇ ਜਾਂਦੇ ਨੇ? ਪੰਜ 'ਤੇ। ਪੰਜ ਤੇ ਪੰਦਰਾਂ, ਚਾਰ ਪੰਜ ਵੀਹ। ਅੱਗੇ ਦੋਨੋਂ ਸੇਮ ਨਹੀਂ ਜਾਂਦੇ, ਤਾਂ ਆਪਾਂ ਇਹਨੂੰ ਸਿੱਧਾ ਗੁਣਾ ਕਰ ਲਾਂਗੇ। ਚਾਰ ਤੇ ਬਾਰਾਂ, ਬਾਰਾਂ ਪੰਜ ਸੱਠ। ਇਹਦਾ ਮਤਲਬ ਆਪਾਂ ਨੂੰ ਐਲਸੀਐਮ ਦੇ ਵਿੱਚ ਕਿੰਨਾ ਚਾਹੀਦਾ? ਸੱਠ। ਇੱਥੇ ਸੱਠ ਚਾਹੀਦਾ, ਇੱਥੇ ਸੱਠ ਚਾਹੀਦਾ। ਪੰਦਰਾਂ ਚੌਕ ਸੱਠ ਹੁੰਦਾ, ਦੇਖੋ ਪੰਦਰਾਂ ਚੌਕ ਸੱਠ। ਹੁਣ ਆਪਾਂ ਨੂੰ ਪਤਾ ਇੱਥੇ ਚਾਰ ਨਾਲ ਗੁਣਾ ਹੋਊ, ਠੀਕ ਹੈ, ਇੱਥੇ ਤਿੰਨ ਨਾਲ। ਹੁਣ ਜੇਕਰ ਨੀਚੇ ਗੁਣਾ ਕਰਨ ਤੋਂ ਉੱਪਰ ਵੀ ਗੁਣਾ ਕਰਨੀ ਹੈ, ਯਾਦ ਰੱਖਣਾ, ਠੀਕ ਹੈ। ਇਹ seven into four, fifteen into four, plus minus minus. ਇੱਥੇ ਆਪਾਂ ਤਿੰਨ ਨਾਲ ਗੁਣਾ ਕਰਨੀ ਸੀ, ਤਿੰਨ ਤੇ ਨੌ, ਵੀਹ ਤੇ ਸੱਠ, ਸੱਤ ਚੌਕ ਅਠਾਈ, ਪੰਦਰਾਂ ਚੌਕ ਸੱਠ, ਬਰਾਬਰ ਹੋ ਗਏ ਮਾਈਨਸ ਨੌ ਬਟੇ ਸੱਠ। ਹਰ ਬਰਾਬਰ ਹੋ ਗਏ, ਹਰ ਨੂੰ ਨੀਚੇ ਲਿਖ ਲਓ ਸੱਠ। ਹੁਣ ਇੱਥੇ ਮਾਈਨਸ ਮਾਈਨਸ ਹੈ, ਮਾਈਨਸ ਮਾਈਨਸ ਪਲੱਸ, ਨੌ ਤੇ ਅੱਠ ਸਤਾਰਾਂ ਹੋ ਗਏ, ਸੈਂਤੀ ਹੋ ਗਏ। ਆਨਸਰ ਮਾਈਨਸ 'ਚ ਕਿਉਂ? ਕਿਉਂਕਿ ਮਾਈਨਸ ਵਾਲਾ ਨੰਬਰ ਵੱਡਾ ਹੈ, ਠੀਕ ਹੈ। ਇਹ ਤੁਹਾਡਾ ਆਨਸਰ ਏ ਸੀ ਪਲੱਸ, ਠੀਕ। ਹੁਣ ਇਹਦੇ ਜੋੜ ਦੇ ਵਿੱਚ ਕੁਝ ਗੁਣ ਹੁੰਦੇ ਨੇ, ਜੇ ਆਪਣੇ ਕਰਨੇ, ਜਿਵੇਂ ਬੰਦ ਗੁਣ ਹੋ ਗਿਆ, ਅੱਗੇ ਹੋਰ ਵੀ ਗੁਣ ਆਉਣਗੇ। ਹੁਣ ਬੰਦ ਗੁਣ ਦੇ ਵਿੱਚ, ਜੋੜ ਦੇ ਬੰਦ ਗੁਣ ਦੇ ਵਿੱਚ ਕੀ ਕਹਿੰਦਾ ਕਿ ਜੇਕਰ ਤੁਸੀਂ ਦੋ ਸੰਖਿਆਵਾਂ ਨੂੰ ਜੋੜਦੇ ਹੋ ਤਾਂ ਜੋ ਉਹਨਾਂ ਦਾ ਪਲੱਸ ਕਰਕੇ ਆਊਗੀ ਸੰਖਿਆ, ਉਹ ਵੀ ਇੱਕ ਪਰਿਮੇਯ ਸੰਖਿਆ ਹੋਣੀ ਚਾਹੀਦੀ ਹੈ, ਠੀਕ ਹੈ। ਹੁਣ ਇਹਨੂੰ ਆਪਾਂ ਹੱਲ ਕਰਦੇ ਹਾਂ। ਹੁਣ ਦੇਖੋ, ਤਿੰਨ ਤੇ ਪੰਜ ਦੋਨੋਂ ਅਲੱਗ-ਅਲੱਗ ਪਹਾੜੇ 'ਤੇ ਨੇ, ਠੀਕ ਹੈ। ਆਪਾਂ ਨੂੰ ਪਤਾ ਪੰਜ ਤੀਏ ਪੰਦਰਾਂ, ਇਹਦਾ ਐਲਸੀਐਮ ਕਿੰਨਾ ਆਊ? ਪੰਦਰਾਂ। ਪੰਦਰਾਂ ਕਿਵੇਂ ਬਣਾਵਾਂਗੇ? ਇੱਥੇ ਗੁਣਾ ਪੰਜ ਨਾਲ ਕਰਾਂਗੇ, ਇੱਥੇ ਗੁਣਾ ਤਿੰਨ ਨਾਲ, ਉੱਪਰ ਵੀ ਪੰਜ ਨਾਲ, ਪੰਜ ਦੂਣੀ ਦਸ ਅਪੋਨ ਪੰਜ ਤੀਏ ਪੰਦਰਾਂ, ਪਲੱਸ ਚਾਰ ਤੇ ਬਾਰਾਂ, ਪੰਜ ਤੇ ਪੰਦਰਾਂ, ਠੀਕ ਹੈ, ਬਰਾਬਰ ਕਿੰਨਾ ਆ ਗਿਆ? ਪਲੱਸ ਮਾਈਨਸ ਮਾਈਨਸ ਦੋ ਬਟੇ ਪੰਦਰਾਂ ਆਨਸਰ। ਪਲੱਸ ਦਾ ਆਊਗਾ ਕਿਉਂਕਿ ਵੱਡਾ ਨੰਬਰ ਪਲੱਸ ਦਾ, ਠੀਕ ਹੈ। ਅੱਗੇ ਅੱਗੇ ਹੈਗਾ ਕਰਮ ਵਟਾਂਦਰਾ ਗੁਣ। ਕਰਮ ਵਟਾਂਦਰਾ ਗੁਣ ਦੇ ਵਿੱਚ ਕੀ ਕਰਦੇ ਹੁੰਦੇ ਆ ਕਿ ਜੇਕਰ ਦੋ ਸੰਖਿਆਵਾਂ ਤੁਹਾਨੂੰ ਦਿੱਤੇ ਜਾਣ A B C ਵਟੇ D, ਇਹਦਾ ਮਤਲਬ ਪਰਿਮੇਯ ਸੰਖਿਆਵਾਂ ਹੁੰਦੀਆਂ ਜਿਵੇਂ ਆਹ ਦਿੱਤੀਆਂ ਹੋਈਆਂ, ਠੀਕ ਹੈ, ਮਾਈਨਸ ਤਿੰਨ ਵਟੇ ਅੱਠ, ਪੰਜ ਵਟੇ ਅੱਠ, ਠੀਕ ਹੈ। ਤਾਂ ਕਹਿੰਦੇ ਜੇਕਰ ਪਹਿਲੀ ਸੰਖਿਆ ਦੇ ਵਿੱਚ ਦੂਜੀ ਸੰਖਿਆ ਜੋੜ ਦਿੱਤੀ ਜਾਵੇ ਤਾਂ ਉਹ ਬਰਾਬਰ ਆਉਣੀ ਚਾਹੀਦੀ ਆ ਜੇਕਰ ਦੂਜੀ ਦੇ ਵਿੱਚ ਪਹਿਲੀ ਜੋੜ ਦਿੱਤੀ ਜਾਵੇ। ਚੈੱਕ ਕਰਕੇ ਦੇਖਦੇ ਹਾਂ ਕਿ ਇਹ 'ਤੇ ਕਰਮ ਵਟਾਂਦਰਾ ਗੁਣ ਲੱਗਦਾ ਕਿ ਨਹੀਂ ਲੱਗਦਾ। ਇਹ ਪਹਿਲੀ ਸੰਖਿਆ ਹੋ ਗਈ ਮਾਈਨਸ ਤਿੰਨ ਵਟੇ ਅੱਠ ਪਲੱਸ ਪੰਜ ਵਟੇ ਅੱਠ ਬਰਾਬਰ, ਹਰ ਬਰਾਬਰ ਨੇ, ਅੱਠ ਲਿਖ ਲਓ, ਪਲੱਸ ਮਾਈਨਸ ਮਾਈਨਸ ਪੰਜ ਚੋਂ ਤਿੰਨ ਕੱਢੇ ਦੋ, ਆਨਸਰ ਪਲੱਸ 'ਚ ਕਿਉਂ? ਕਿਉਂਕਿ ਪੰਜ ਵੱਡਾ ਪਲੱਸ ਦਾ, ਠੀਕ। ਹੁਣ ਦੂਜੀ ਸਾਈਡ ਕਰਕੇ ਦੇਖੋ, ਮਤਲਬ ਜੇ ਆਪਾਂ ਐਂ ਕਹਿ ਲਓ ਇੱਕ ਹਿਸਾਬ ਨਾਲ ਇੱਥੇ ਲੈਫਟ ਹੈਂਡ ਸਾਈਡ, ਇਹ ਰਾਈਟ ਹੈਂਡ ਸਾਈਡ, ਠੀਕ। ਕਰੋ ਦੂਜੀ ਸਾਈਡ, ਪਲੱਸ ਅੱਠ ਮਾਈਨਸ ਤਿੰਨ ਵਟੇ ਅੱਠ, ਹਰ ਬਰਾਬਰ ਨੇ ਅੱਠ, ਪੰਜ ਤਿੰਨ ਕੱਢੇ ਦੋ, ਤਾਂ ਇਹ ਦੋਨੋਂ ਸੇਮ ਆ ਗਿਆ। ਇਹਦਾ ਮਤਲਬ ਕਰਮ ਵਟਾਂਦਰਾ ਗੁਣ ਜੋੜ ਵਿੱਚ ਐਪਲੀਕੇਬਲ ਹੁੰਦਾ ਹੈ, ਜਾਂ ਕਹਿ ਲਓ ਜੋੜ ਕਰਮ ਵਟਾਂਦਰਾ ਗੁਣ ਨੂੰ ਫੋਲੋ ਕਰਦਾ, ਠੀਕ। ਨੈਕਸਟ ਹੈਗਾ ਸਹਿਚਾਰਤਾ ਗੁਣ। ਸਹਿਚਾਰਤਾ ਦੇ ਗੁਣ ਵਿੱਚ ਸੇਮ ਹੀ ਹੈ, ਠੀਕ ਹੈ, ਬਸ ਦੇਖਣੇ 'ਚ ਥੋੜ੍ਹਾ ਵੱਡਾ ਲੱਗਦਾ ਕਿਉਂ? ਕਿਉਂਕਿ ਇਹਦੇ ਵਿੱਚ ਤਿੰਨ ਸੰਖਿਆਵਾਂ ਆ ਜਾਂਦੀਆਂ ਨੇ, ਠੀਕ ਹੈ। ਪਹਿਲਾਂ ਕੀ ਕਰਨਾ, ਇਹਨਾਂ ਦੋਨਾਂ ਸੰਖਿਆ ਨੂੰ ਜੋੜਨਾ, ਜੋ ਇਹਦੇ ਹੱਲ ਕਰਕੇ ਉਹਨੂੰ ਇਹਦੇ ਵਿੱਚ ਜੋੜਨਾ। ਦੂਜੀ ਸਾਈਡ ਪਹਿਲਾਂ ਇਹਨਾਂ ਦੋਨਾਂ ਨੂੰ ਜੋੜਨਾ, ਫਿਰ ਜੋ ਇਹਨਾਂ ਦੇ ਵਿੱਚ ਆਇਆ ਪਹਿਲੇ ਹੀ ਜੋੜਨਾ, ਠੀਕ ਹੈ। ਇੱਥੇ ਕਰਕੇ ਦੇਖਦੇ ਹਾਂ। ਪਹਿਲਾਂ ਆਪਾਂ ਲੈ ਲਓ ਲੈਫਟ ਹੈਂਡ ਸਾਈਡ ਲੈ ਲਓ, ਇਹ ਰਾਈਟ ਹੈਂਡ ਸਾਈਡ, ਠੀਕ, ਪਲੱਸ ਤਿੰਨ ਬਟੇ ਚਾਰ ਪਲੱਸ ਮਾਈਨਸ ਪੰਜ ਬਟੇ ਛੇ, ਇਹਨੂੰ ਹੱਲ ਕਰਦੇ ਹਾਂ। ਦੇਖੋ ਇੱਥੇ ਦੋ ਆ, ਇੱਥੇ ਚਾਰ, ਆਪਾਂ ਨੇ ਦੋਨੋਂ ਹਰ ਬਰਾਬਰ ਕਰਨੇ ਨੇ। ਆਪਾਂ ਨੂੰ ਪਤਾ ਕਿ ਇੱਥੇ ਦੋ ਨਾਲ ਗੁਣਾ ਕਰਕੇ ਚਾਰ ਬਣ ਸਕਦਾ, ਤਾਂ ਆਪਾਂ ਇਹਨੂੰ ਦੋ ਨਾਲ ਗੁਣਾ ਕਰ ਦਾਂਗੇ, ਉੱਪਰ ਵੀ ਦੋ ਨਾਲ, ਨੀਚੇ ਵੀ ਦੋ ਨਾਲ, ਠੀਕ ਹੈ। ਮਾਈਨਸ ਦੋ ਬਟੇ ਚਾਰ ਪਲੱਸ ਤਿੰਨ ਬਟੇ ਚਾਰ, ਇਹ ਪੰਜ ਬਟੇ ਛੇ ਐਜ਼ it is ਰਹੂ, ਠੀਕ।
ਹੁਣ ਇੱਥੇ ਪਲੱਸ ਮਾਈਨਸ ਮਾਈਨਸ ਹੋਊ, ਤਿੰਨ 'ਚ ਦੋ ਕੱਢੇ ਇੱਕ, ਇੱਥੇ ਕਿੰਨਾ ਆ ਗਿਆ? ਇੱਕ ਵਟੇ ਚਾਰ ਪਲੱਸ ਪੰਜ ਵਟੇ ਛੇ। ਹੁਣ ਦੋਨੋਂ ਅਲੱਗ-ਅਲੱਗ ਪਹਾੜੇ 'ਤੇ ਨੇ, ਤਾਂ ਇਹਦਾ ਜੇਕਰ ਆਪਾਂ ਐਲਸੀਐਮ ਲੈਂਦੇ ਵੀ ਹਾਂ, ਕਿੰਨਾ ਆਊਗਾ? ਦੋਨੋਂ ਅਲੱਗ ਨੇ, ਛੇ ਚੌਕਾ ਚੌਵੀ, ਚੌਵੀ ਆਊ। ਤਾਂ ਹੁਣ ਇਹਨੂੰ ਚੌਵੀ ਬਣਾਉਣ ਲਈ ਕੀ ਕਰਨਾ ਪਊ? ਛੇ ਨਾਲ ਗੁਣਾ, ਇਹਨੂੰ ਚੌਵੀ ਬਣਾਉਣ ਲਈ ਚਾਰ, ਉੱਪਰ ਵੀ ਚਾਰ ਨਾਲ, ਉੱਪਰ ਵੀ ਛੇ ਨਾਲ। ਛੇ ਵਟੇ ਚੌਵੀ ਪਲੱਸ ਵੀਹ ਵਟੇ ਚੌਵੀ, ਕਿੰਨਾ ਆ ਗਿਆ ਆਨਸਰ? ਹਰ ਬਰਾਬਰ ਹੋ ਗਏ, ਵੀਹ ਅਤੇ ਛੇ, ਛੱਬੀ ਵਟੇ ਚੌਵੀ, ਇਹ ਤੁਹਾਡਾ ਆਨਸਰ। ਠੀਕ, ਐਜ਼ it is ਆਪਾਂ ਇਹ ਇਹ ਵਾਲਾ ਕਰਨਾ। ਠੀਕ ਹੈ, ਰਕਮ ਉਤਾਰ ਲੈਂਦੇ ਹਾਂ। ਠੀਕ ਹੈ, ਹੁਣ ਆਪਾਂ ਇਹਨਾਂ ਦੋਨਾਂ ਨੂੰ ਜੋੜ ਕਰਨਾ। ਪਹਿਲਾਂ ਬਰੈਕਟ ਮੈਂ ਕਿਉਂ ਲਿਖੀ ਆ, ਮੈਂ ਤੁਹਾਨੂੰ ਦੱਸਦਾ। ਬਰੈਕਟ ਤੋਂ ਤਾਂ ਲਿਖਿਆ ਕਿਉਂਕਿ ਪਲੱਸ ਮਾਈਨਸ ਥੋੜ੍ਹੇ ਤੁਸੀਂ ਕਨਫਿਊਜ਼ ਹੋਣਾ ਸੀ, ਤਾਂ ਕਰਕੇ ਲਿਖਿਆ। ਹੁਣ ਇੱਥੇ ਪਲੱਸ ਮਾਈਨਸ ਮਾਈਨਸ, ਹੁਣ ਆਪਾਂ ਨੂੰ ਪਤਾ ਇੱਥੇ ਚਾਰ, ਇੱਥੇ ਛੇ ਹੈ, ਦੋਨੋਂ ਅਲੱਗ-ਅਲੱਗ ਪਹਾੜੇ 'ਤੇ ਨੇ। ਆਪਾਂ ਕਿੰਨਾ ਗੁਣਾ ਕਰਾਂਗੇ ਇਹਨੂੰ? ਚੌਵੀ ਬਣਾਵਾਂਗੇ ਨੀਚੇ। ਠੀਕ ਆ, ਸੇਮ ਪਹਿਲਾਂ ਵਾਲੇ ਫਾਰਮੂਲਾ ਜਿਵੇਂ ਆਪਾਂ ਪਹਿਲੇ ਪਿਛਲੇ ਲੈਫਟ ਹੈਂਡ ਸਾਈਡ 'ਚ ਕਰਿਆ ਸੀ। ਠੀਕ ਹੈ, ਇਹਨੂੰ ਛੇ ਤੇ ਅਠਾਰਾਂ, ਛੇ ਚੌਕਾ ਚੌਵੀ, ਪਲੱਸ ਮਾਈਨਸ ਮਾਈਨਸ, ਪੰਜ ਚੌਕਾ ਵੀਹ, ਛੇ ਚੌਕਾ ਚੌਵੀ, ਇਹ ਪਲੱਸ ਮਾਈਨਸ ਇੱਕ ਬਟੇ ਦੋ ਐਜ਼ it is ਰਹੂ। ਠੀਕ ਹੈ, ਇੱਥੇ ਕਿੰਨਾ ਹੈਗਾ? ਵੀਹ ਚੋਂ ਅਠਾਰਾਂ ਕੱਢੇ, ਮਾਈਨਸ ਦੋ ਬਟੇ ਚੌਵੀ। ਕਿਉਂ? ਕਿਉਂਕਿ ਮਾਈਨਸ ਵੀਹ ਵੱਡਾ ਹੈ, ਪਲੱਸ ਮਾਈਨਸ ਮਾਈਨਸ ਇੱਕ ਬਟੇ ਦੋ। ਹੁਣ ਦੇਖੋ, ਇੱਥੇ ਆਪਾਂ ਨੇ ਚੌਵੀ ਬਣਾਉਣਾ, ਠੀਕ ਹੈ, ਤਾਂ ਕਿਵੇਂ ਲਿਖਾਂ ਹੈ? ਮਾਈਨਸ ਦੋ ਬਟੇ ਚੌਵੀ। ਇੱਥੇ ਚੌਵੀ ਬਣਾਉਣ ਲਈ ਇਹਨੂੰ ਕਿੰਨਾ ਗੁਣਾ ਕਰਨਾ ਪਊ? ਬਾਰਾਂ ਨਾਲ, ਇਹਨੂੰ ਵੀ ਬਾਰਾਂ ਨਾਲ, ਮਾਈਨਸ ਬਾਰਾਂ ਬਟੇ ਚੌਵੀ, ਬਾਰਾਂ ਮਾਈਨਸ ਪਲੱਸ ਮਾਈਨਸ ਚੌਦਾਂ ਬਟੇ ਚੌਵੀ। ਠੀਕ ਹੈ, ਲੱਗਦਾ ਆਪਾਂ ਕਿਤੇ ਨਾ ਕਿਤੇ ਗਲਤੀ ਕਰ ਚੁੱਕੇ ਹਾਂ। ਮਾਈਨਸ ਤਿੰਨ ਬਟੇ ਚਾਰ, ਪੰਜ ਬਟੇ ਛੇ, ਪਹਿਲੇ ਸਵਾਲ 'ਚ ਇੱਥੇ ਗਲਤੀ ਕਰੀ ਹੈ, ਇੱਥੇ ਮਾਈਨਸ ਆਉਣਾ ਸੀ, ਠੀਕ ਹੈ। ਵੀਹ ਚੋਂ ਛੇ ਕੱਢੇ ਮਾਈਨਸ ਚੌਦਾਂ, ਠੀਕ ਹੈ। ਇੱਥੇ ਮਾਈਨਸ ਚੌਦਾਂ ਬਟੇ ਚੌਵੀ ਆ ਗਿਆ, ਇੱਥੇ ਵੀ ਮਾਈਨਸ ਚੌਦਾਂ ਬਟੇ ਚੌਵੀ ਆ ਗਿਆ। ਇਹਦਾ ਮਤਲਬ ਸਹਿਚਾਰਤਾ ਦੇ ਗੁਣ ਵਿੱਚ, ਬਸ ਇੱਥੇ ਧਿਆਨ ਰੱਖਿਓ, ਇੱਥੇ ਥੋੜ੍ਹੀ ਜਿਹੀ ਗਲਤੀ ਕਰ ਗਏ ਕਿਉਂਕਿ ਇੱਥੇ ਪਲੱਸ ਮਾਈਨਸ ਮਾਈਨਸ ਹੋਣਾ ਸੀ, ਇੱਥੇ ਮਾਈਨਸ, ਇੱਥੇ ਮਾਈਨਸ, ਵੀਹ ਛੇ ਕੱਢੇ ਚੌਦਾਂ, ਠੀਕ ਹੈ। ਅੱਗੇ ਜੋੜਾਤਮਕ ਦਸ਼ਮਕ ਦਾ ਮਤਲਬ ਕੀ ਹੁੰਦਾ ਕਿ ਉਹ ਸੰਖਿਆ ਦੇ ਵਿੱਚ ਕੀ ਜੋੜਿਆ ਜਾਵੇ ਕੋਈ ਸੰਖਿਆ ਸੇਮ ਰਹੇ, ਜਾਂ ਮਤਲਬ ਇਹ ਜਿਹੀ ਕਿਹੜੀ ਸੰਖਿਆ ਹੋ ਸਕਦੀ ਹੈ ਜ਼ੀਰੋ, ਠੀਕ। ਅੱਗੇ ਜੋੜਾਤਮਕ ਉਲਟ, ਸਿੰਪਲ ਜਿਹਾ ਗੱਲ ਹੈ ਕਿ ਇਹਦੇ ਵਿੱਚ ਸੰਖਿਆ ਵਿੱਚ ਕੀ ਜੋੜਿਆ ਜਾਵੇ ਕਿ ਜ਼ੀਰੋ ਆ ਜਾਵੇ। ਹੁਣ ਮਾਈਨਸ ਦੋ ਬਟੇ ਤਿੰਨ ਹੈ, ਇਹਦੇ ਵਿੱਚ ਮੈਂ ਕੀ ਜੋੜੂੰਗਾ? ਜੇਕਰ ਮਾਈਨਸ ਤਾਂ ਇਹਦੇ ਵਿੱਚ ਪਲੱਸ ਜੋੜੂ, ਤਾਂ ਆਨਸਰ ਕਿੰਨਾ ਆ ਗਿਆ? ਜ਼ੀਰੋ। ਹੁਣ ਚਾਰ ਬਟੇ ਛੇ ਹੈ, ਪਲੱਸ ਦਾ, ਇਹਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਵੈਸੇ ਆਨਸਰ ਇਹਦਾ ਮਾਈਨਸ ਚਾਰ ਬਟੇ ਛੇ ਆਊ, ਠੀਕ ਹੈ। ਆਪਣੇ ਜੋੜਨਾ, ਐ ਨਹੀਂ ਲਿਖਣਾ ਜੀ ਇਹਦੇ ਵਿੱਚ ਚਾਰ ਬਟੇ ਛੇ ਆ ਗਿਆ, ਚਾਰ ਬਟੇ ਛੇ ਨਹੀਂ ਹੈਗਾ, ਮਾਈਨਸ ਚਾਰ ਬਟੇ ਛੇ ਜੋੜਿਆ ਆਪਾਂ ਨੇ, ਤਾਂ ਇਹਦਾ ਆਨਸਰ ਕਿੰਨਾ ਆਇਆ? ਜ਼ੀਰੋ। ਕੁਝ ਸਵਾਲ ਨੇ, ਇਹ ਨੋਟ ਕਰ ਲਿਓ ਅਤੇ ਸੋਲਵ ਕਰਿਓ, ਸਕਰੀਨਸ਼ਾਟ ਲੈ ਲਿਓ ਭਾਵੇਂ। ਕੁਝ ਇਹ ਸਵਾਲ ਨੇ। ਅੱਗੇ ਆ ਗਿਆ ਘਟਾਓ, ਠੀਕ ਹੈ। ਘਟਾਓ ਦੇ ਵਿੱਚ ਕੀ ਹੈ? ਸਿੰਪਲ ਹੀ ਹੈ, ਜਿਵੇਂ ਬਸ ਇਹਦੇ ਵਿੱਚ ਇੱਕ ਚੀਜ਼ ਦਾ ਧਿਆਨ ਰੱਖਣਾ, ਜੇਕਰ ਤੁਹਾਨੂੰ ਦੋ ਸੰਖਿਆਵਾਂ ਦਿੱਤੀਆਂ ਜਾਂਦੀਆਂ ਨੇ ਐਜ਼ it is ਕਿ ਇਹਨਾਂ ਨੂੰ ਕਿਹਾ ਜਾਂਦਾ ਘਟਾਓ ਕਰੋ, ਇਹਦੇ ਵਿੱਚ ਘਟਾਓ ਕਰਨ ਨਾਲ ਇੱਥੇ ਆਪਾਂ ਲਿਖਾਂਗੇ ਮਾਈਨਸ ਛੇ ਬਟੇ ਸੱਤ ਨਾ। ਬਸ ਇੰਨਾ ਧਿਆਨ ਰੱਖਣਾ ਕਿ ਜੇਕਰ ਦੂਜੀ ਸੰਖਿਆ ਮਾਈਨਸ ਦੀ ਆ ਤਾਂ ਉਹ ਮਾਈਨਸ ਮਾਈਨਸ ਪਲੱਸ ਬਣ ਜੂ, ਠੀਕ ਹੈ। ਅੱਗੇ ਉਹੀ ਕਰਨਾ, ਜਿਵੇਂ ਇੱਥੇ ਇੱਕੀ ਬਣਾ ਲਓ, ਜੇ ਸੱਤ ਨੂੰ ਇਹਦਾ ਗੁਣਾ ਕਰ ਲਿਆ, ਸੱਤ ਚੌਕ ਅਠਾਈ ਬਟੇ ਇੱਕੀ ਪਲੱਸ ਇਹਨੂੰ ਇਹਦੇ ਨਾਲ ਛੇ ਤੇ ਅਠਾਰਾਂ, ਸੱਤ ਤੇ ਇੱਕੀ, ਇੱਕੀ ਹਰ ਬਰਾਬਰ ਹੋ ਗਏ ਤਾਂ ਉੱਪਰ ਨੂੰ ਪਲੱਸ ਕਰ ਦਿਓ, ਇਹ ਤੁਹਾਡਾ ਆਨਸਰ, ਠੀਕ। ਹੁਣ ਇੱਕ ਕਰਮ ਵਟਾਂਦਰਾ ਗੁਣ, ਇਹਦੇ ਵਿੱਚ ਕੀ ਲਿਖਿਆ ਹੋਇਆ? ਕਿਉਂਕਿ not equal to zero, not equal to zero ਦਾ ਮਤਲਬ, not equal to zero, sorry ਗਲਤ ਕਹਿ ਗਿਆ, ਨਾਟ ਇਕੁਅਲ ਮਤਲਬ ਜੇਕਰ ਇੱਕ A ਤੇ B ਵਿੱਚੋਂ ਤੁਸੀਂ C ਤੇ D minus ਕਰਦੇ ਹੋ, ਦੇਖੋ ਪੰਜ ਬਟੇ ਚਾਰ ਮਾਈਨਸ ਤਿੰਨ ਬਟੇ ਪੰਜ। ਹੁਣ ਇੱਥੇ ਮੈਂ B ਬਣਾ ਲੈਣਾ, ਠੀਕ ਹੈ, ਜਲਦੀ ਜਲਦੀ ਇਹਨੂੰ ਇਹਦੇ ਨਾਲ ਕਰਿਆ ਪੱਚੀ ਬਟੇ ਵੀਹ, ਇਹਨੂੰ ਇਹਦੇ ਨਾਲ ਕਰਿਆ, ਚਾਰ ਤੇ ਬਾਰਾਂ ਵਟੇ ਵੀਹ, ਪੱਚੀ ਚੋਂ ਬਾਰਾਂ ਕੱਢੇ ਤੇਰਾਂ, ਤੇਰਾਂ ਵਟੇ ਵੀਹ। ਇਹ ਆ ਗਿਆ ਪਲੱਸ ਵਿੱਚ। ਹੁਣ C ਤੇ D, C ਵਟੇ D minus A B, ਤਿੰਨ ਵਟੇ ਪੰਜ ਚੋਂ ਮਾਈਨਸ ਕਰਨਾ ਪੰਜ ਵਟੇ ਚਾਰ ਹੈ, ਰਹੂਗਾ ਤਾਂ ਸੇਮ ਹੀ, ਜਿਵੇਂ ਬਾਰਾਂ ਵਟੇ ਵੀਹ ਮਾਈਨਸ ਪੱਚੀ ਵਟੇ ਵੀਹ। ਫਰਕ ਕੀ ਹੋ ਜੂਗਾ ਇਹਦੇ ਵਿੱਚ? ਕਿਉਂਕਿ ਸਾਈਨ ਮਾਈਨਸ ਦਾ ਨਾ, ਤਾਂ ਮਾਈਨਸ ਤੇਰਾਂ ਵਟੇ ਵੀਹ ਆ ਜੂ, ਜੋ ਕਿ ਬਰਾਬਰ ਨਹੀਂ ਹੈ, ਤਾਂ ਇਸ ਲਈ ਕਰਮ ਵਟਾਂਦਰਾ ਗੁਣ ਨਾਟ ਇਕੁਅਲ ਟੂ ਲਿਖਿਆ ਹੋਇਆ। ਠੀਕ, ਸਮਝ ਲੱਗ ਗਈ ਹੋਊਗੀ। ਸੇਮ ਸੇਮ ਇਹਦੇ ਵਿੱਚ ਵੀ, ਕਿਉਂਕਿ ਜਿੱਥੇ ਮਾਈਨਸ ਆਉਂਦਾ ਨਾ, ਮਾਈਨਸ ਸਾਈਨ ਚੇਂਜ ਕਰਵਾ ਦਿੰਦੇ ਨੇ। ਹੁਣ a ਵਟੇ b ਆਪਾਂ ਕਰੀਏ, a ਵਟੇ b ਤਿੰਨ ਵਟੇ ਚਾਰ ਮਾਈਨਸ ਦੋ ਵਟੇ ਤਿੰਨ। ਇੱਥੇ ਮਾਈਨਸ ਆ, ਚਲੋ ਮੈਂ ਸਿੱਧਾ ਮਾਈਨਸ ਲਿਖ ਲੈਣਾ, ਮਾਈਨਸ ਇੱਕ ਵਟੇ ਦੋ। ਠੀਕ ਆ, ਸਾਰਿਆਂ ਨੂੰ ਹੱਲ ਕਰਨਾ। ਪਹਿਲਾਂ ਆਪਾਂ ਇਹਨੂੰ ਇਹ ਦੋਨਾਂ ਨੂੰ ਹੱਲ ਕਰਾਂਗੇ, ਠੀਕ, ਕਿਉਂਕਿ ਇਹਦੇ ਵਿੱਚ ਬਰੈਕਟ ਲੱਗੀ ਸੀ। ਚਾਰ ਤੇ ਬਾਰਾਂ, ਐਲਸੀਐਮ ਕਿੰਨਾ ਆ ਗਿਆ? ਬਾਰਾਂ। ਬਾਰਾਂ ਬਣਾਉਣਾ, ਇਹਨੂੰ ਇਹਦੇ ਨਾਲ ਗੁਣਾ ਕਰੋ, ਤਿੰਨ ਤੀਏ ਨੌ, ਚਾਰ ਤੀਏ ਬਾਰਾਂ, ਮਾਈਨਸ ਇਹਨੂੰ ਇਹਦੇ ਨਾਲ, ਚਾਰ ਦੂਣੀ ਅੱਠ, ਚਾਰ ਤੀਏ ਬਾਰਾਂ, ਮਾਈਨਸ ਇੱਕ ਵਟੇ ਦੋ ਨਾਲ ਚੱਲਦਾ ਰਹੂ। ਹਰ ਬਰਾਬਰ ਹੋ ਗਏ। ਠੀਕ ਹੈ, ਨੌ ਚੋਂ ਅੱਠ ਕੱਢੇ ਇੱਕ ਵਟੇ ਬਾਰਾਂ, ਮਾਈਨਸ ਇੱਕ ਵਟੇ ਦੋ। ਹੁਣ ਇੱਕ ਵਟੇ ਦੋ ਨੂੰ ਬਾਰਾਂ ਬਣਾਵਾਂਗੇ, ਇਹਨੂੰ ਛੇ ਨਾਲ ਗੁਣਾ, ਇਹਨੂੰ ਵੀ ਛੇ ਨਾਲ ਗੁਣਾ, ਇੱਕ ਵਟੇ ਬਾਰਾਂ ਮਾਈਨਸ ਛੇ ਵਟੇ ਬਾਰਾਂ ਕਰਕੇ ਕਿੰਨਾ ਆ ਗਿਆ? ਇੱਕ ਚੋਂ ਛੇ ਕੱਢੇ, ਮਤਲਬ ਛੋਟੇ ਚੋਂ ਵੱਡਾ ਕੱਢ ਰਿਹਾ, ਤਾਂ ਮਾਈਨਸ ਪੰਜ ਵਟੇ ਬਾਰਾਂ। ਠੀਕ, ਹੁਣ ਇਸ ਸਾਈਡ ਆ ਜਾਓ, a ਵਟੇ b ਨੂੰ ਐਜ਼ it is ਲਿਖਾਂਗੇ, ਮਾਈਨਸ ਦੋ ਵਟੇ ਤਿੰਨ ਮਾਈਨਸ ਇੱਕ ਵਟੇ ਦੋ, ਤਿੰਨ ਵਟੇ ਚਾਰ ਐਜ਼ it is ਚੱਲੂ ਨਾਲ। ਹੁਣ ਇੱਥੇ ਤਿੰਨ ਦੂਣੀ ਛੇ, ਛੇ ਬਣਾਵਾਂਗੇ ਥੱਲੇ, ਚਾਰ ਛੇ ਮਾਈਨਸ ਤਿੰਨ ਵਟੇ ਛੇ, ਇਹਨੂੰ ਇਹਦੇ ਨਾਲ ਗੁਣਾ ਕਰ ਲਈ, ਇਹਨੂੰ ਇਹਦੇ ਨਾਲ ਉੱਪਰ ਨੀਚੇ ਨਾਲ ਗੁਣਾ ਕਰ ਲਈ। ਚਾਰ ਚੋਂ ਤਿੰਨ ਕੱਢੇ ਇੱਕ, ਤਿੰਨ ਵਟੇ ਚਾਰ ਮਾਈਨਸ ਇੱਕ ਵਟੇ ਛੇ। ਹੁਣ ਦੋਨੋਂ ਅਲੱਗ ਪਹਾੜੇ 'ਚ ਨੇ, ਛੇ ਚੌਕਾ ਚੌਵੀ ਬਣੂਗਾ, ਚੌਵੀ ਬਣਾਓ, ਇਹਨੂੰ ਇਹਦੇ ਨਾਲ ਗੁਣਾ ਕਰਾਂਗੇ, ਛੇ ਤੇ ਅਠਾਰਾਂ, ਛੇ ਚੌਕਾ ਚੌਵੀ, ਮਾਈਨਸ ਇਹਨੂੰ ਇਹਦੇ ਨਾਲ ਚਾਰ ਚੌਵੀ, ਅਠਾਰਾਂ 'ਚੋਂ ਚਾਰ ਕੱਢੇ ਚੌਦਾਂ ਵਟੇ ਚੌਵੀ, ਕੱਟ ਦੋ ਭਾਵੇਂ, ਸੱਤ ਦੂਣੀ ਚੌਦਾਂ, ਬਾਰਾਂ ਦੂਣੀ ਚੌਵੀ, ਇੱਥੇ ਸੱਤ ਵਟੇ ਬਾਰਾਂ ਨੇ, ਇੱਥੇ ਪੰਜ ਵਟੇ, ਜੋ ਕਿ ਇਕੁਅਲ ਨਹੀਂ ਹੈਗਾ, ਤਾਂ ਇਹ ਸਹਿਚਾਰਤਾ ਗੁਣ ਮਾਈਨਸ ਲਈ ਐਪਲੀਕੇਬਲ ਨਹੀਂ ਹੈਗਾ। ਠੀਕ, ਕੁਝ ਸਵਾਲ ਨੇ ਜਾਂ ਸਕਰੀਨਸ਼ਾਟ ਲੈ ਲਿਓ।
ਜੋ ਤੁਸੀਂ ਖੁਦ ਪ੍ਰੈਕਟਿਸ ਕਰੋ। ਇਹ ਐਕਸ ਵਾਈ ਦਾ ਮਤਲਬ ਇਹ ਕਰਮ ਵਟਾਂਦਰਾ ਗੁਣੀ ਹੁੰਦਾ। ਜੇ ਕਿਤੇ ਐਕਸ ਇੱਥੇ ਐਕਸ ਮਾਈਨਸ ਵਾਈ ਆ, ਤਾਂ ਐਕਸ ਆਪਾਂ ਇਹ ਮੰਨਾਂਗੇ, ਵਾਈ ਇਹ ਮੰਨਾਂਗੇ, ਠੀਕ ਹੈ। ਇੱਥੇ ਵੀ ਸੇਮ ਐਵੇਂ ਹੀ ਕਰਨਾ। ਅੱਗੇ ਪਰਿਮੇਯ ਸੰਖਿਆਵਾਂ ਦੀ ਗੁਣਾ। ਇਹਦੇ ਵਿੱਚ ਨਿਯਮ ਸਿੱਧਾ ਯਾਦ ਰੱਖਿਓ ਕਿ ਜੇਕਰ ਅੰਸ਼ ਨੇ, ਅੰਸ਼ ਕਿਹੜੇ ਹੁੰਦੇ ਨੇ? ਜਿਹੜੇ ਉੱਪਰ ਵਾਲੇ ਹੋਣ। ਇਹ ਉੱਪਰ ਵਾਲਾ ਅੰਸ਼ ਹੁੰਦਾ, ਨੀਚੇ ਵਾਲਾ ਹਰ ਹੁੰਦਾ, ਠੀਕ ਹੈ। ਅੰਸ਼ਾਂ ਦੀ ਗੁਣਾ ਦਾ ਮਤਲਬ ਕੀ ਹੈ? ਦੇਖੋ, ਜਿਵੇਂ ਐਗਜ਼ਾਮਪਲ ਆ ਤਿੰਨ ਬਟੇ ਚਾਰ ਗੁਣਾ ਪੰਜ ਬਟੇ ਗਿਆਰਾਂ। ਹੁਣ ਇਹਦੇ ਵਿੱਚ ਅੰਸ਼ ਤਿੰਨ ਆ, ਇਹਦੇ ਵਿੱਚ ਵੀ ਅੰਸ਼ ਪੰਜ ਆ, ਤਾਂ ਅੰਸ਼ ਨੂੰ ਅੰਸ਼ ਨਾਲ ਗੁਣਾ ਕਰਨੀ ਤੇ ਹਰ ਨੂੰ ਹਰ ਨਾਲ। ਪੰਜ ਤੇ ਪੰਦਰਾਂ ਬਟੇ ਚੁਤਾਲੀ ਤੁਹਾਡਾ ਆਨਸਰ, ਠੀਕ। ਇੱਥੇ ਕਰਾਂਗੇ ਮਾਈਨਸ ਦਸ ਬਟੇ ਸੱਤ ਗੁਣਾ ਮਾਈਨਸ ਚੌਦਾਂ ਬਟੇ ਪੰਦਰਾਂ। ਸਾਈਨਾਂ ਦਾ ਜ਼ਰੂਰ ਧਿਆਨ ਰੱਖਣਾ, ਮਾਈਨਸ ਮਾਈਨਸ ਪਲੱਸ ਹੋ ਗਏ, ਦਸ ਨੂੰ ਚੌਦਾਂ ਨਾਲ ਕਰਿਆ ਇੱਕ ਸੌ ਚਾਲੀ, ਪੰਦਰਾਂ ਸੱਤ ਇੱਕ ਸੌ ਪੰਜ। ਜਾਂ ਤੁਸੀਂ ਕੱਟ ਵੀ ਸਕਦੇ ਸੀ ਇਹਨੂੰ, ਦੇਖੋ ਐਵੇਂ ਸੱਤ ਇੱਕ ਸੱਤ, ਸੱਤ ਦੂਣੀ ਚੌਦਾਂ, ਇੱਥੇ ਦੋ ਪੰਜ ਦਸ, ਤਿੰਨ ਪੰਜ ਪੰਦਰਾਂ। ਇਹਨੂੰ ਅੰਸ਼ ਨੂੰ ਇਸ ਨੇ ਕਰਿਆ ਚਾਰ, ਇਹਨੂੰ ਐਂ ਵੀ ਆਨਸਰ ਆ ਸਕਦਾ, ਠੀਕ। ਬੰਦ ਗੁਣ ਸੇਮ ਆ ਕਿ ਬਈ ਇਹਨਾਂ ਦੋਨਾਂ ਨੂੰ ਗੁਣਾ ਕਰਾਂਗੇ ਤਾਂ ਪਰਿਮੇਯ ਸੰਖਿਆ ਆਉਣੀ ਚਾਹੀਦੀ ਹੈ, ਠੀਕ। ਪਰਿਮੇਯ ਸੰਖਿਆ ਤਾਂ ਆਟੋ ਆਊਗੀ ਆਊਗੀ। ਦੇਖੋ, ਇਹਨੂੰ ਇਹਨਾਂ ਗੁਣਾ ਕਰਾਂਗੇ, ਪੰਜ ਚੌਕਾ ਵੀਹ, ਛੇ ਤੇ ਅਠਾਰਾਂ, ਪਰਿਮੇਯ ਸੰਖਿਆ। ਕਰਮ ਵਟਾਂਦਰਾ ਗੁਣ, ਇਹਨੂੰ ਇਹਦੇ ਨਾਲ ਗੁਣਾ ਕਰਾਂਗੇ। ਦੇਖੋ, ਜਾਂ ਇਹਨੂੰ ਇਹਦੇ ਨਾਲ ਗੁਣਾ ਕਰ ਲਓ ਜਾਂ ਇਹਨੂੰ ਇਹਦੇ ਨਾਲ ਗੁਣਾ ਕਰ ਲਓ, ਆਨਸਰ ਸੇਮ ਹੀ ਆਉਣਾ। ਇਹਨੂੰ ਇਹਦੇ ਨਾਲ ਕਰ ਲਓ ਜਾਂ ਭਾਵੇਂ ਇਹਨੂੰ ਇਹਦੇ ਨਾਲ ਕਰ ਲਓ, ਠੀਕ ਹੈ। ਸੋ ਇਹ ਵੀ ਈਜ਼ੀ ਹੈ, ਖੁਦ ਕਰਕੇ ਦੇਖਿਓ ਸਵਾਲ। ਪਹਿਲਾਂ ਇਹਨੂੰ ਦੋਨਾਂ ਨੂੰ ਗੁਣਾ ਕਰ ਲਓ। ਚਲੋ ਮੈਂ ਇਹ ਕਰ ਹੀ ਦਿੰਦਾ। ਇਹਨੂੰ ਪਹਿਲਾਂ ਇਹਦੇ ਨਾਲ ਗੁਣਾ ਕਰੀ, ਕਿੰਨਾ ਆਇਆ? ਚਾਰ ਦਸ, ਚਾਰ ਬਟੇ ਦਸ। ਫਿਰ ਜਿਹੜੀ ਆ ਈ ਐਫ ਆ, ਈ ਬਟੇ ਆ ਮਤਲਬ ਮਾਈਨਸ ਛੇ ਬਟੇ ਸੱਤ। ਇਹਨੂੰ ਇਹਦੇ ਨਾਲ ਕਰਿਆ, ਛੇ ਚੌਕਾ ਚੌਵੀ, ਸੱਤਰ। ਹੁਣ ਇੱਧਰ ਕਰਕੇ ਦੇਖੋ, ਪਹਿਲਾਂ ਇਹਨੂੰ ਗੁਣਾ ਕਰਦੇ ਹਾਂ, ਮਾਈਨਸ ਚੌਵੀ ਬਟੇ ਪੈਂਤੀ, ਠੀਕ ਹੈ। ਇਹਨੂੰ ਗੁਣਾ ਕਰ ਲਈ, ਇੱਥੇ ਗੁਣਾ ਇੱਕ ਬਟੇ ਦੋ ਵੀ ਸੀ, ਚੌਵੀ ਏਕਮ ਚੌਵੀ, ਪੈਂਤੀ ਨਾਲ ਸੱਤਰ, ਸੇਮ ਤਾਂ ਐਪਲੀਕੇਬਲ ਹੈਗੀ, ਠੀਕ। ਗੁਣਾਤਮਕ ਉਲਟ। ਗੁਣਾਤਮਕ ਉਲਟ ਦੇ ਵਿੱਚ ਜਿਵੇਂ ਆਪਾਂ ਨੇ ਜੋੜਾਤਮਕ ਉਲਟ ਦੇ ਵਿੱਚ ਜ਼ੀਰੋ ਆਉਣਾ ਚਾਹੀਦਾ ਸੀ, ਇਹਦੇ ਵਿੱਚ ਆਪਾਂ ਨੂੰ ਕੀ ਆਉਣਾ ਚਾਹੀਦਾ? ਇੱਕ। ਹੁਣ ਜੇਕਰ ਪੰਜ ਬਟੇ ਛੇ ਹੈ, ਇੱਕ ਕਿਵੇਂ ਆਊਗਾ? ਇਹਨੂੰ ਉਲਟਾ ਦਿਓ, ਛੇ ਬਟੇ ਪੰਜ, ਇਹ ਨਾਲ ਇਹ ਕੱਟ ਕੇ, ਇਹ ਨਾਲ ਇਹ ਕੱਟ ਕੇ, ਆਨਸਰ ਕਿੰਨਾ ਆ ਗਿਆ? ਇੱਕ। ਜੇਕਰ ਮਾਈਨਸ ਤਿੰਨ ਬਟੇ ਚਾਰ ਆ ਤਾਂ ਆਪਾਂ ਇਹਨਾਂ ਕਰਾਂਗੇ ਮਾਈਨਸ ਚਾਰ ਬਟੇ ਤਿੰਨ, ਠੀਕ, ਇੱਕ ਆਨਸਰ, ਠੀਕ ਹੈ। ਇਹ ਗੁਣਾ ਦੇ ਕੁਝ ਸਵਾਲ ਨੇ, ਤੁਸੀਂ ਸਕਰੀਨਸ਼ਾਟ ਲੈ ਲਓ, ਠੀਕ।
ਅੱਗੇ ਆ ਗਿਆ ਲਾਸਟ ਵੰਡ ਜਾਂ ਭਾਗ। ਇਹ ਬਹੁਤਾ ਪੇਪਰ ਦੇ ਵਿੱਚ ਆਉਂਦਾ ਨਹੀਂ ਹੁੰਦਾ, ਇਹਦੇ ਕੋਈ ਕਰਮ ਵਟਾਂਦਰਾ ਗੁਣ ਆਉਂਦੇ ਨਹੀਂ ਹੁੰਦੇ, ਠੀਕ ਹੈ। ਪਰ ਇਹਨੂੰ ਗੁਣਾ ਕਰਨ ਭਾਗ ਕਰਨ ਦਾ ਤਰੀਕਾ ਦੱਸ ਦਿੰਦੇ ਹਾਂ। ਜੇਕਰ ਤਿੰਨ ਬਟੇ ਦਸ ਨੂੰ ਭਾਗ ਕਰਨਾ ਚਾਰ ਬਟੇ ਪੱਚੀ ਨਾਲ, ਤਾਂ ਇਹਦਾ ਪਹਿਲਾ ਸਟੈਪ ਹੁੰਦਾ, ਜਿਵੇਂ ਇੱਥੇ ਲਿਖਿਆ, ਭਾਗ ਨੂੰ ਪਹਿਲਾਂ ਗੁਣਾ 'ਚ ਬਦਲੋ। ਕਿਵੇਂ ਬਦਲਾਂਗੇ? ਜਿਹੜੀ ਦੂਜੀ ਸੰਖਿਆ ਹੁੰਦੀ ਆ ਉਹਨੂੰ ਉਲਟਾ ਦਿਓ, ਜਿਵੇਂ ਪੱਚੀ ਬਟੇ ਚਾਰ, ਇਹਨੂੰ ਫਿਰ ਕੱਟ ਲਓ, ਦੋ ਪੰਜ ਦਸ, ਪੰਜ ਪੰਜ ਪੱਚੀ, ਫਿਰ ਗੁਣਾ ਕਰ ਲਓ, ਪੰਜ ਤੇ ਪੰਦਰਾਂ, ਚਾਰ ਦੂਣੀ ਅੱਠ, ਇਹ ਤੁਹਾਡਾ answer. As it is minus ਅੱਠ ਬਟੇ ਨੌ ਭਾਗ ਮਾਈਨਸ ਚਾਰ ਬਟੇ ਤਿੰਨ, ਭਾਗ ਨੂੰ ਗੁਣਾ 'ਚ ਬਦਲੋ ਪਹਿਲਾਂ, ਤਿੰਨ ਬਟੇ ਮਾਈਨਸ ਚਾਰ, ਮਾਈਨਸ ਨਾਲ ਮਾਈਨਸ ਕੱਟ ਗਿਆ, ਚਾਰ ਦੂਣੀ ਅੱਠ, ਤਿੰਨ ਤਿੰਨ ਨੌ, ਆਨਸਰ ਕਿੰਨਾ ਹੈਗਾ? ਦੋ ਬਟੇ ਤਿੰਨ। ਠੀਕ। ਬੰਦ ਗੁਣ ਵੀ ਇਹਦੇ ਵਿੱਚ ਐਪਲੀਕੇਬਲ ਹੁੰਦਾ, ਪਰ ਕਰਮ ਵਟਾਂਦਰਾ ਗੁਣ ਨਹੀਂ ਹੁੰਦਾ, ਕਿਉਂਕਿ ਇਹਦੇ ਵਿੱਚ ਆਪਾਂ ਨੇ ਜੇਕਰ ਤੁਸੀਂ A ਬਟੇ B ਇਹ ਉਲਟ ਜਾਂਦੇ ਹੁੰਦੇ ਨੇ ਇੱਧਰ ਜਾ ਕੇ। ਠੀਕ। ਹੁਣ ਇੱਕ ਨਿੱਕਾ ਜਿਹਾ ਟੇਬਲ ਹੈ ਇਹ, ਇਹਨੂੰ ਤੁਸੀਂ ਸਕਰੀਨਸ਼ਾਟ ਲੈ ਲਓ ਜਾਂ ਇਹਨੂੰ ਲਿਖ ਕੇ ਰੱਖਿਓ ਹਮੇਸ਼ਾ। ਦੇਖੋ, ਜੋੜ ਦੇ ਵਿੱਚ ਬੰਦ ਗੁਣ ਸਾਰਿਆਂ ਵਿੱਚ ਲੱਗਦਾ, ਕਰਮ ਵਟਾਂਦਰਾ ਗੁਣ ਜੋੜ ਵਿੱਚ ਲੱਗਦਾ, ਘਟਾਓ 'ਚ ਨਹੀਂ ਲੱਗਦਾ, ਗੁਣਾ 'ਚ ਲੱਗਦਾ, ਭਾਗ 'ਚ ਨਹੀਂ ਲੱਗਦਾ। ਸਹਿਚਾਰਤਾ ਵੀ ਸੇਮ ਹੀ ਆ, ਜੋੜ ਵਿੱਚ ਲੱਗਦਾ, ਘਟਾਓ ਵਿੱਚ ਨਹੀਂ ਲੱਗਦਾ, ਗੁਣਾ ਵਿੱਚ ਲੱਗਦਾ, ਭਾਗ ਵਿੱਚ ਨਹੀਂ ਲੱਗਦਾ। ਉਲਟ ਮਤਲਬ ਇਹ ਗੁਣਾਤਮਕ ਉਲਟ ਜਾਂ ਜੋੜਾਤਮਕ ਉਲਟ ਹੁੰਦਾ, ਘਟਾਓ 'ਚ ਨਹੀਂ ਹੁੰਦਾ, ਗੁਣਾਤਮਕ ਉਲਟ ਹੁੰਦਾ, ਭਾਗ 'ਚ ਨਹੀਂ ਹੁੰਦਾ। ਠੀਕ। ਕੁਝ ਸਵਾਲ ਲਾਸਟ 'ਤੇ ਸਕਰੀਨਸ਼ਾਟ ਲੈ ਲਿਓ। ਪੇਪਰ ਦੇ ਵਿੱਚ ਖਾਸ ਕਰਕੇ ਇੱਕ ਜੋੜਾਤਮਕ ਉਲਟ ਤੇ ਉਹ ਵੀ ਆਉਂਦੇ ਨੇ, ਗੁਣਾਤਮਕ ਉਲਟ, ਸਹਿਚਾਰਤਾ ਵਾਲਾ ਆ ਸਕਦਾ, ਠੀਕ ਹੈ। ਮੇਨ ਤਾਂ ਜੋੜ ਤੇ ਘਟਾਓ, ਭਾਗ 'ਚੋਂ ਨਹੀਂ ਆਉਂਦਾ ਹੁੰਦਾ ਜ਼ਿਆਦਾ। ਅਤੇ ਇੱਕ ਇਹਦੇ ਵਿੱਚ ਛੋਟਾ ਜਿਹਾ ਇਹ ਯਾਦ ਰੱਖਿਓ ਕਿ ਜੇਕਰ ਕਰਮ ਵਟਾਂਦਰਾ ਗੁਣ ਪੁੱਛ ਲਿਆ ਜਾਂਦਾ ਤਾਂ ਉਹ ਐਂ ਵੀ ਲਿਖ ਕੇ ਆ ਸਕਦਾ, ਠੀਕ ਹੈ। ਇਹ 'ਤੇ ਇਹ ਜੋੜ ਦਾ ਕਰਮ ਵਟਾਂਦਰਾ ਗੁਣਾ, ਗੁਣਾ ਦਾ ਇਹ ਵਾਲਾ, ਠੀਕ ਹੈ, ਘਟਾਓ ਵਿੱਚ ਨਹੀਂ ਹੁੰਦਾ। ਅਤੇ ਸਹਿਚਾਰਤਾ ਦਾ ਗੁਣ ਐਂ ਵੀ ਲਿਖ ਕੇ ਆ ਸਕਦਾ। ਇਹ ਜੋੜ ਦਾ ਸਹਿਚਾਰਤਾ ਦਾ ਗੁਣ ਹੈ। ਅਤੇ ਗੁਣਾ ਦਾ ਕਿਵੇਂ ਲਿਖਾਂਗੇ? ਸੇਮ ਗੁਣਾ ਆ ਜੂਗੀ ਵਿੱਚ, ਠੀਕ ਹੈ। ਪੇਪਰ ਦੇ ਵਿੱਚ ਐਂ ਵੀ ਪੁੱਛ ਸਕਦੇ ਹਨ, ਚਾਰ ਆਪਸ਼ਨਾਂ ਦਿੱਤੀਆਂ ਹੋਣਗੀਆਂ ਕਿ ਇਹਨਾਂ ਵਿੱਚ ਦੱਸੋ ਵੀ ਕਰਮ ਵਟਾਂਦਰਾ ਗੁਣ ਗੁਣਾ ਵਾਲਾ ਕਿਹੜਾ ਹੈਗਾ, ਜੋੜ ਵਾਲਾ ਕਿਹੜਾ। ਠੀਕ। ਹੋਪਸ ਨੂੰ ਸਮਝ ਲੱਗੀ ਹੋਊ। ਜੇਕਰ ਕੋਈ ਡਾਊਟਸ ਹੈ ਤਾਂ ਕਮੈਂਟ ਵਿੱਚ ਜ਼ਰੂਰ ਲਿਖਿਓ, ਸਮਝ ਲੱਗੀ ਤਾਂ ਵੀ, ਜੇਕਰ ਨਹੀਂ ਲੱਗੀ ਤਾਂ ਵੀ ਜ਼ਰੂਰ ਦੱਸਿਓ।
ਜੇ ਚੰਗਾ ਲੱਗਿਆ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ, ਠੀਕ ਹੈ, ਲਾਈਕ ਜ਼ਰੂਰ ਕਰ ਦਿਓ। ਅੱਗੇ eighth class ਦੇ ਸਾਰੇ ਚ ਕੋਸ਼ਿਸ਼ ਕਰਾਂਗੇ ਸਾਰੇ ਚੈਪਟਰਾਂ ਦੀ ਮੈਂ ਵੀਡੀਓ ਬਣਾ ਕੇ ਜ਼ਰੂਰ ਅਪਲੋਡ ਕਰਾਂ। ਅੱਜ ਪਹਿਲੇ chapter ਸੀ, ਇਹਦੀ ਪ੍ਰੈਕਟਿਸ ਕਰੋ, ਠੀਕ। Thank you.